ਅਸੀਂ ਕਦੀ ਵੀ ਨਹੀਂ ਸੀ ਸੋਚ ਸਕਦੇ ਕਿ ਡਾਕਟਰ ਚੱਬੇਵਾਲ ਤੇ ਚੱਬੇਵਾਲ ਤੋਂ ਜਾਣ ਤੋਂ ਬਾਅਦ ਉਹਦਾ ਮਤਲਬ ਹੈ ਕਿ ਕਿਹਦੇ ਤੇ ਬੰਦਾ ਆਸ ਕਰੇ ਤੇ ਕਿਹਦੇ ਤੋਂ ਉਮੀਦ ਕਰੇ। ਆਪਣੀ ਮਾਂ ਦੀ ਪਿੱਠ 'ਚ, ਸੁੱਤੀ ਮਾਂ ਦੀ ਪਿੱਠ 'ਚ ਛੁਰਾ ਮਾਰ ਕੇ ਇੱਕ ਨੌਜਵਾਨ ਬੱਚਾ ਜਦੋਂ ਜਾਂਦਾ ਹੈ, ਉਹ ਫਿਰ ਪਰਿਵਾਰ ਨੂੰ ਪਤਾ ਲੱਗਦਾ ਕਿ ਉਹਦਾ ਮਾਂ ਦਾ ਹਾਲ ਕੀ ਹੁੰਦਾ। ਤੁਸੀਂ ਅੱਜ ਇਹ ਜੋ ਕੁਝ ਕੰਮ ਕੀਤਾ, ਸਾਨੂੰ ਬਹੁਤ ਭਾਰੀ ਅਫਸੋਸ ਹੈ। ਭਗਵੰਤ ਮਾਨ ਹੋਰ ਜੋ ਮਰਜ਼ੀ ਕਰਦਾ, ਬਟ ਇਹ ਚੀਜ਼ ਸਾਫ਼ ਤੌਰ ਉਹਨੇ ਪੰਜਾਬ 'ਚ ਐਸਟੈਬਲਿਸ਼ ਕਰ ਦਿੱਤੀ ਹੈ ਕਿ ਟੋਟਲੀ ਬੈਂਕਰਪਟ ਹੋ ਚੁੱਕੀ ਆਪ। ਇਹਨਾਂ ਕੋਲ ਕੋਈ ਵੋਲੰਟੀਅਰਸ ਤੇ ਇਹਨਾਂ ਨੂੰ ਫੇਥ ਨਹੀਂ, ਆਪਣੇ ਐਮਐਲਏ ਤੇ ਫੇਥ ਨਹੀਂ। ਬਾਨਵੇਂ ਆਦਮੀ ਉਹਨਾਂ 'ਚ ਕੋਈ ਖੜਾ ਕਰ ਲਏ ਤੇ ਤਿੰਨ ਚਾਰ ਛੱਡ ਲੀਆਂ ਨੇ। ਇਸ ਕਿਸਮ ਦਾ ਪੈਕੇਜ ਡੀਲ ਬਾਕੀਆਂ ਨੂੰ ਵੀ ਦਿੱਤਾ ਜਾ ਰਿਹਾ ਕਿ ਆਜੋ, ਆਓ, ਤੁਹਾਡਾ ਪ੍ਰਬੰਧ ਕਰਨੇ ਆ। ਬਾਕੀ ਅਸਲੀਅਤ ਪੰਜਾਬ ਦੀ ਕਿ ਕਿੰਨੇ ਕਿੰਨੇ ਚ ਇਹਨਾਂ ਦਾ ਸੌਦਾ ਹੋਇਆ, ਉਹ ਵੀ ਇਸ ਇਲੈਕਸ਼ਨ ਦੇ ਦੌਰ 'ਚ ਮੈਂ ਤੁਹਾਨੂੰ ਦੱਸਾਂਗਾ ਕਿ ਕਿੰਨੇ ਕਿੰਨਾ ਕੀ ਕੀ ਸੌਦਾ, ਫਾਈਨੈਂਸ਼ੀਅਲ ਇੱਥੇ ਸੌਦਾ ਕੀ ਹੋਇਆ। ਤਾਂ ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੀ ਗੱਲ ਪਹੁੰਚਾਉਣ
ਬਾਜਵਾ ਸਾਹਿਬ, ਪਾਰਟੀ ਆਲਾ ਕਮਾਨ ਨਾਲ ਕੋਈ ਗੱਲਬਾਤ ਹੋਈ ਹੈ?
ਬਾਜਵਾ ਜੀ, ਸਭ ਤੋਂ ਪਹਿਲਾਂ ਗੱਲ।
ਕਿਉਂਕਿ ਦਿੱਲੀ ਦੇ ਵਿੱਚ ਤੁਹਾਡੀ ਬਾਜਵਾ ਸਾਹਿਬ, ਦਿੱਲੀ ਦੇ ਵਿੱਚ ਤੁਹਾਡੀ ਪਾਰਟੀ ਦਾ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਵੀ ਹੈ।
ਵਾਰੀ ਵਾਰੀ ਕਰ ਰਿਹਾ।
ਕਿਆ ਪਾਰਟੀ ਆਲਾ ਕਮਾਨ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ ਕਿ ਪੰਜਾਬ ਦੇ ਵਿੱਚ ਤੁਹਾਡੇ ਲੀਡਰਾਂ ਨੂੰ ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰਾਇਆ ਜਾ ਰਿਹਾ ਹੈ?
ਦੇਖੋ, ਗੱਲ ਇਸ ਤਰ੍ਹਾਂ, ਮੈਂ ਤੇ ਗੱਲ ਕਿਸੇ ਨਾਲ ਕੀਤੀ, ਇਹ ਸਾਰੀ ਗੱਲ ਤੇ ਕਿਹੜੀ ਉਹਨਾਂ ਦੇ ਨੋਟਿਸ ਨਹੀਂ ਹੈ ਕੋਈ। ਜੇ ਫੇਰ ਵੀ ਮੈਂ ਮੇਰੀ ਜੋ ਆਪਣੀ ਸੋਚ ਹੈ ਕਿ ਭਗਵੰਤ ਮਾਨ ਇਸ ਟਾਈਮ ਹੋ ਸਕਦਾ ਦਿੱਲੀ ਦੀ ਇਹਨਾਂ ਦੀ ਆਪਣੀ ਲੀਡਰਸ਼ਿਪ ਦੇ ਕਾਬੂ ਵਿੱਚ ਵੀ ਨਾ। ਮੈਂ ਤਾਂ ਤੁਹਾਨੂੰ ਸਿੱਧੇ ਤੌਰ ਕਹਿ ਰਿਹਾ, ਇਹ ਡਾਇਰੈਕਸ਼ਨਸ ਲੈ ਰਿਹਾ ਬੀਜੇਪੀ। ਹੁਣ ਇਹ ਕੇਜਰੀਵਾਲ ਦੀ ਡਾਇਰੈਕਸ਼ਨ ਲੈ ਰਿਹਾ ਕਿ ਨਹੀਂ ਲੈ ਰਿਹਾ, ਮੈਨੂੰ ਇਹ ਇਲਮ ਨਹੀਂ। ਇੱਕ ਨੌਜਵਾਨ ਬੱਚੀ ਸੀ, ਉਹ ਕਹਿਣ ਲੱਗੀ ਆਪਣੇ ਮਾਪਿਆਂ ਨੂੰ ਰਾਤ ਕਿ ਮੇਰਾ ਦਿਲ ਬੜਾ ਘਟ ਰਿਹਾ ਪਾਪਾ, ਮੇਰਾ ਦਿਲ ਕੱਚਾ ਹੋ ਰਿਹਾ, ਮੇਰਾ ਦਿਲ ਨਹੀਂ ਲੱਗ ਰਿਹਾ। ਤੇ ਬਾਪੂ ਕਹਿਣ ਲੱਗਾ, ਬੇਟਾ, ਚੁੱਪ ਹੋ ਕੇ ਆਰਾਮ ਨਾਲ ਸੌ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੈ, ਮੇਰੀ ਸਿਹਤ ਵੀ ਚੰਗੀ, ਤੇਰੀ ਮਾਂ ਦੀ ਸਿਹਤ ਵੀ ਚੰਗੀ, ਤੇਰਾ ਭਰਾ ਵੀ ਬਿਲਕੁਲ ਠੀਕ ਠਾਕ ਹੈ। ਉਹਨੇ ਭਾਜਪਾ ਵਾਲਿਆਂ ਨੂੰ ਸਵੇਰ ਦਾ ਟਾਈਮ ਦਿੱਤਾ ਸੀ। ਉਹ ਕਹਿੰਦੀ ਨਹੀਂ, ਮੇਰਾ ਮਨ ਐ ਕਰ ਰਿਹਾ ਕਿ ਕੋਈ ਨਾ ਕੋਈ ਜੀ ਘਟ ਜਾਣਾ ਸਾਡੇ। ਉਹ ਕਹਿੰਦੇ, ਤੂੰ ਚੰਗੇ ਕੋਈ ਸੁਪਨੇ ਲੈ ਬੇਟਾ, ਚੰਗੀ ਸੋਚ ਰੱਖਦੀ, ਪੋਜ਼ਿਟਿਵ ਸੋਚ ਰੱਖ। ਤੇ ਛੇ ਵਜੇ ਉਹਨਾਂ ਭਾਜਪਾ ਨੂੰ ਟਾਈਮ ਦਿੱਤਾ ਸੀ, ਉਹ ਗੱਡੀ 'ਚ ਬਹਿ ਕੇ ਉਹਨਾਂ ਦੇ ਨਿਕਲ ਗਈ। ਸੋ ਇਹ ਜਿਹੜੀਆਂ ਤੁਸੀਂ ਗੱਲਾਂ ਕਹੀ ਜਾਂਦੇ, ਇਹਨਾਂ ਨੇ ਤੇ ਆਲਰੇਡੀ ਐਡਵਾਂਸ ਇਹਨਾਂ ਦਾ ਤੇ ਪਹਿਲੇ ਹੀ ਪ੍ਰਬੰਧ ਹੋਇਆ ਨਿਕਲਣ ਦਾ ਇਹਨਾਂ ਤੋਂ। ਤੇ ਵਿਸ਼ੇਸ਼ ਤੌਰ ਪੰਜਾਬੀਆਂ ਨੂੰ ਅੱਜ ਅਪੀਲ ਕਰਨਾ ਚਾਹੁੰਦਾ ਕਿ ਇਸ ਪਾਰਟੀ ਦਾ ਚਿਹਰਾ ਮੋਹਰਾ ਤੁਹਾਡੇ ਸਾਹਮਣੇ ਆ ਗਿਆ। ਨਾ ਇਹਨਾਂ ਸਿਕਿਉਰਿਟੀ ਛੱਡੀ, ਕਹਿੰਦੇ ਸੀ ਪਿੰਡਾਂ ਦੀਆਂ ਸੱਥਾਂ ਵਿੱਚੋਂ ਚੱਲਾਂਗੇ, ਜਿਹਨੂੰ ਸਿਕਿਉਰਿਟੀ ਚਾਹੀਦੀ ਉਹ ਪੋਲਟਰੀ ਫਾਰਮ ਖੋਲੋ। ਅਸੀਂ ਛੋਟੀਆਂ ਦੋ ਦੋ ਤਿੰਨ ਤਿੰਨ ਕਮਰਿਆਂ 'ਚੋਂ ਗੁਜ਼ਾਰਾ ਕਰਨ ਵਾਲੇ ਆ, ਪੰਜ ਪੰਜ ਕੋਠੀਆਂ ਨੇ ਇਸ ਟਾਈਮ, ਗਿਆਰਾਂ ਗਿਆਰਾਂ ਸੌ ਬੰਦਾ ਸੀਐਮ ਦੀ ਸਿਕਿਉਰਿਟੀ 'ਚ, ਇੱਕ ਸੌ ਚੌਂਤੀ ਗੱਡੀਆਂ ਦਾ ਕਾਫਲਾ ਇਹਨਾਂ ਨਾਲ ਚੱਲਦਾ ਹੈ।
ਟੋਟਲੀ ਇਹ ਬੈਂਕਰਪਟ ਸਰਕਾਰ ਵੀ ਹੋ ਚੁੱਕੀ ਤੇ ਸੂਬਾ ਵੀ ਕਰ ਦਿੱਤਾ। ਇਹੀ ਕੇਜਰੀਵਾਲ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਕੇਜਰੀਵਾਲ ਸਾਹਿਬ, ਤੁਸੀਂ ਪੰਜਾਬ ਦੇ ਲੋਕਾਂ ਨੂੰ ਯਕੀਨ ਦਿਵਾਇਆ ਸੀ ਕਿ ਸਾਨੂੰ ਮੌਕਾ ਦਿਓ, ਚਾਰ ਹਫ਼ਤਿਆਂ ਦੇ ਵਿੱਚ ਬਰਗਾੜੀ ਤੇ ਬਹਿਬਲ ਕਲਾਂ ਦਾ ਇਸ਼ੂ ਮੈਂ ਦੂਰ ਕਰੂੰਗਾ, ਕਿਉਂਕਿ ਜਿਹੜੀ ਉੱਥੇ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਬਣੀ ਸੀ ਉਹਦਾ ਇੱਕ ਇੰਪੋਰਟੈਂਟ ਮੈਂਬਰ ਉਸ ਟਾਈਮ ਸੱਜੇ ਹੱਥ ਇਹਨਾਂ ਦੇ ਖੜਾ ਸੀ, ਕੁੰਵਰ ਵਿਜੇ ਪ੍ਰਤਾਪ ਸਿੰਘ। ਮੈਂ ਪੁੱਛਣਾ ਚਾਹੂੰਗਾ ਕੇਜਰੀਵਾਲ ਸਾਹਿਬ, ਇੱਕ ਜਰਨੈਲ ਨੂੰ ਤੁਸੀਂ ਲਿਆ ਕੇ ਮਿੱਟੀ ਵਿੱਚ ਰੋਲ ਦਿੱਤਾ, ਕੁੰਵਰ ਵਿਜੇ ਪ੍ਰਤਾਪ। ਤੇਰਾਂ ਸਾਲ ਉਹਦੀ ਆਈਪੀਐਸ ਦੀ ਸਰਵਿਸ ਰਹਿੰਦੀ ਸੀ। ਹੁਣ ਉਹ ਤਰਲੇ ਮਾਰਦਾ ਕੁਰਲਾਂਦਾ ਅਸੈਂਬਲੀ 'ਚ ਕਿ ਮੈਨੂੰ ਪੰਜ ਮਿੰਟ ਹੀ ਬਰਗਾੜੀ ਤੇ ਬਹਿਬਲ ਕਲਾਂ ਦੇ ਜਿਹੜਾ ਇਸ਼ੂ ਉਹਦੇ ਤੇ ਗੱਲ ਕਰਨ ਦਾ ਮੌਕਾ ਮਿਲੇ। ਦੋ ਸਾਲ ਤੁਸੀਂ ਇਹਨਾਂ ਨੂੰ ਟਾਈਮ ਨਹੀਂ ਦਿੱਤਾ। ਮਾਨ ਸਾਹਿਬ, ਤੁਸੀਂ ਤੇ ਬਣ ਗਏ ਜਨਰਲ ਤੇ ਤੁਹਾਡੀ ਜਗ੍ਹਾ ਤੇ ਤੁਸੀਂ ਪਹੁੰਚਾਤਾ ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ। ਇਸ ਤਰ੍ਹਾਂ ਹੀ ਭਗਵੰਤ ਮਾਨ, ਵੇਖੋ ਮੇਰਾ ਡਾਇਰੈਕਟ ਚਾਰਜ ਪਹਿਲੇ ਵੀ ਸੀ ਤੇ ਅੱਜ ਵੀ। ਭਗਵੰਤ ਮਾਨ ਡਾਇਰੈਕਟਲੀ ਬੀਜੇਪੀ ਦੀ ਦਿੱਲੀ ਲੀਡਰਸ਼ਿਪ ਦੇ ਇਸ਼ਾਰੇ ਤੇ ਚੱਲ। ਬਾਹਰਲੇ ਸੂਬਿਆਂ ਦੇ ਵਿੱਚ ਥੋੜੀ ਬਹੁਤੀ ਕੋਈ ਅੰਡਰਸਟੈਂਡਿੰਗ ਇੰਡੀਆ ਬਲਾਕ ਨਾਲ ਇਹਨਾਂ ਦੀ ਹੈ। ਕੋਈ ਇੱਕ ਵੀ ਬੰਦਾ ਵੇਖਿਆ ਇਹਨਾਂ ਨੇ ਉਹ ਅਕਾਲੀ ਦਲ ਦਾ ਜਾਂ ਭਾਜਪਾ ਦਾ ਤੋੜਿਆ? ਜਦੋਂ ਵੀ ਤੋੜ ਰਹੇ ਨੇ ਕਾਂਗਰਸ ਦਾ ਤੋੜ ਰਹੇ ਨੇ, ਕਿਉਂਕਿ ਭਾਜਪਾ ਦਾ ਇਹਨਾਂ ਨੂੰ ਕਹਿਣਾ ਕਿ ਕਿਸਾਨਾਂ ਨੇ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਅਨਾਉਂਸਮੈਂਟ ਕਰ ਦਿੱਤੀ ਹੈ ਕਿ ਅਸੀਂ ਪੰਜਾਬ ਜਾ ਕੇ ਬੀਜੇਪੀ ਨੂੰ ਨਸਤੇ ਨਬੂਦ ਕਰ ਦੇਵਾਂਗੇ, ਪੰਜਾਬ ਦੇ ਕਿਸੇ ਬੂਥ ਤੇ, ਵਿਸ਼ੇਸ਼ ਤੌਰ ਪੇਂਡੂ ਪੰਜਾਬ ਦੇ ਵਿੱਚ ਅਸੀਂ ਇਹਨਾਂ ਦਾ ਬੂਥ ਨਹੀਂ ਲੱਗਣ ਦਾਂਗੇ। ਇਸੇ ਗੱਲ ਕਾਰਨ ਤੁਹਾਡੇ ਜ਼ਰੀਏ ਤੁਸੀਂ ਸੈਂਟਰ ਦੇ ਹੱਥੇ ਚੜ੍ਹੇ। ਸਾਰਿਆਂ ਨਾਲੋਂ ਪਹਿਲੇ ਤੇ ਪੰਜਾਬ ਦੇ ਜਿਹੜੇ ਚੰਡੀਗੜ੍ਹ ਦੇ ਹੱਕ ਤੇ ਹਕੂਕ ਨੇ ਉਹਨਾਂ ਨੂੰ ਬਿਲਕੁਲ ਖਤਮ ਕਰ ਦਿੱਤਾ। ਸਾਡੇ ਮੁਲਾਜ਼ਮ ਜਿਹੜੇ ਚੰਡੀਗੜ੍ਹ 'ਚ ਭਰਤੀ ਹੁੰਦੇ ਸੀ, ਅੱਜ ਸਾਰੇ ਦਾ ਸਾਰਾ ਮੁਲਾਜ਼ਮ ਹਰਿਆਣੇ ਦਾ ਭਰਤੀ ਹੋ ਰਿਹਾ, ਕਿਉਂਕਿ ਤੁਸੀਂ ਇੰਟਰਸਟ ਹੀ ਕਦੀ ਨਹੀਂ ਲਿਆ। ਪੰਜਾਬ ਦਾ ਸਾਰਾ, ਭਾਵੇਂ ਵਿਧਾਨ ਸਭਾ ਦਾ ਮਸਲਾ ਹੋਏ, ਭਾਵੇਂ ਅਸੈਂਬਲੀ, ਭਾਵੇਂ ਇੱਥੋਂ ਦੇ ਹਾਈ ਕੋਰਟ ਦਾ ਮਸਲਾ ਹੋਏ, ਤੁਸੀਂ ਚੰਡੀਗੜ੍ਹ ਤੋਂ ਬਾਹਰ ਨਵੇਂ ਚੰਡੀਗੜ੍ਹ ਦੀ ਗੱਲ ਕੀਤੀ, ਤੁਸੀਂ ਆਪਣਾ ਕਲੇਮ ਹੀ ਪੰਜਾਬ ਦਾ ਜਿਹੜਾ ਚੰਡੀਗੜ੍ਹ ਤੇ ਕਮਜ਼ੋਰ ਕਰ ਦਿੱਤਾ। ਪਾਣੀਆਂ ਤੇ ਕਲੇਮ ਤੁਸੀਂ ਸਾਡਾ ਕਮਜ਼ੋਰ ਕੀਤਾ। ਇਸ ਦੇ ਨਾਲ ਨਾਲ ਤਿੰਨ ਸੌ ਤੋਂ ਵੱਧ ਕਿਸਾਨ ਵੀਰ ਸਾਡਾ ਫੱਟੜ ਪਿਆ। ਤੁਹਾਡਾ ਦਾਸ ਹੀ ਹਾਈ ਕੋਰਟ 'ਚ ਗਿਆ ਪਿਲ ਦੇ ਵਿੱਚ, ਤੇ ਆਨਰੇਬਲ ਹਾਈ ਕੋਰਟ ਨੇ ਇੱਕ ਰਿਟਾਇਰਡ ਜੱਜ ਨੂੰ ਤੇ ਦੋ ਮੈਂਬਰਸ ਲਗਾ ਕੇ ਉਹਦਾ ਫੈਸਲਾ, ਉਹਦੀ ਇਨਵੈਸਟੀਗੇਸ਼ਨ ਕਰਨ ਦਾ ਹੁਣ ਜਿਹੜਾ ਟਾਈਮ ਮੰਗਿਆ ਤੇ ਇਨਵੈਸਟੀਗੇਸ਼ਨ ਸ਼ੁਰੂ ਹੋਏਗੀ। ਉਧਰ ਹਰਿਆਣੇ ਦੀ ਸਰਕਾਰ ਸੁਪਰੀਮ ਕੋਰਟ 'ਚ ਉਹਦੇ ਖਿਲਾਫ ਫੈਸਲੇ ਤੇ ਚਲੀ ਗਈ। ਮੇਰਾ ਕਹਿਣ ਦਾ ਮਕਸਦ ਸੀ, ਹਰ ਇਸ਼ੂ ਤੇ ਤੁਸੀਂ ਸੈਂਟਰ ਦੇ ਹੱਥੀਂ ਖੇਡੇ। ਸਾਡੇ ਕਈ, ਅਸੀਂ ਭਾਵੇਂ ਕਿਸੇ ਨਾਲ ਸਹਿਮਤ ਕਿਸੇ ਦੀ ਵਿਚਾਰਧਾਰਾ ਨਾਲ ਹੋਈਏ ਜਾਂ ਨਾ ਹੋਈਏ, ਬਟ ਮੈਂ ਤੁਹਾਨੂੰ ਪੁੱਛਣਾ ਚਾਹਨਾ, ਇੱਕੋ ਵਾਰ ਹੀ ਤੁਸੀਂ ਸੈਂਟਰ ਦੇ ਵਿੱਚ ਮਿਲਣ ਗਏ, ਅਠਾਰਾਂ ਕੰਪਨੀਆਂ ਸੀਆਰਪੀਐਫ ਦੀਆਂ ਲੈ ਆਂਦੀਆਂ, ਅਠਾਰਾਂ ਹਜ਼ਾਰ ਬੰਦੇ ਦਾ ਖਰਚਾ ਵੀ ਅਸੀਂ ਦਈਏ, ਉਹਦਾ ਟੀਏਡੀਏ ਵੀ ਅਸੀਂ ਦਈਏ। ਪੰਜਾਬ ਤੇ ਅੱਗੇ ਏਡੇ ਵੱਡੇ ਆਰਥਿਕ ਸੰਕਟ ਵਿੱਚ, ਤੇ ਸਾਡੇ ਪੰਜਾਬੀ ਜਿਹੜੇ ਨੇ ਉਹ ਡਿਬਰੂਗੜ੍ਹ ਜੇਲ੍ਹ ਛੱਡ ਆਂਦੇ। ਕਦੀ ਤੁਸੀਂ ਪੰਜਾਬ ਦੇ ਹੱਕਾਂ ਵਾਸਤੇ ਕਿਤੇ ਲੜੇ ਐ? ਕਿਸਾਨ ਫੱਟੜ ਕਰਾਤੇ, ਐਮਐਸਪੀ ਦਾ ਤੁਸੀਂ ਖੁਦ ਵਾਅਦਾ ਕੀਤਾ, ਐਮਐਸਪੀ ਤੇ ਵਿਧਾਨ ਸਭਾ ਦੇ ਵਿੱਚ ਚਰਚਾ ਤੱਕ ਨਹੀਂ ਹੋਣ ਦਿੱਤੀ। ਤੁਸੀਂ ਤੇ ਆਪ ਚੁਟਕੀਆਂ ਮਾਰ-ਮਾਰ ਕੇ ਕਹਿੰਦੇ ਸਾਨੂੰ ਮੌਕਾ ਦਿਓ, ਦਸਾਂ ਦਸਾਂ ਮਿੰਟਾਂ 'ਚ ਅਸੀਂ ਸਾਰੀ ਐਮਐਸਪੀ ਦੇਵਾਂਗੇ। ਕਿਸਾਨਾਂ ਦੀ ਗੱਲ ਤੁਸੀਂ ਨਹੀਂ ਕੀਤੀ, ਖੇਤ ਮਜ਼ਦੂਰਾਂ ਦੀ ਗੱਲ ਤੁਸੀਂ ਨਹੀਂ ਕੀਤੀ, ਇੰਡਸਟਰੀ ਤੇ ਵਪਾਰੀਆਂ ਤੇ ਨਵੇਂ ਟੈਕਸ ਲਗਾ ਦਿੱਤੇ। ਅੱਜ ਪੰਜਾਬੀ ਜਿਹਨੇ ਜਿਨ੍ਹਾਂ ਦਾ ਵੀ ਕੋਈ ਥੋੜਾ ਮੋਟਾ ਕਾਰੋਬਾਰ ਚੱਲਦਾ, ਕੋਈ ਇਹੋ ਜਿਹਾ ਪੰਜਾਬ ਵਿੱਚ ਵਿਅਕਤੀ ਨਹੀਂ ਜਿਹਨੂੰ ਫਿਰੌਤੀ ਦੇ ਟੈਲੀਫੋਨ ਤੇ ਚਿੱਠੀਆਂ ਨਹੀਂ ਆ ਰਹੀਆਂ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਭਗਵੰਤ ਮਾਨ ਜੀ, ਤੁਸੀਂ ਹੋਮ ਮਿਨਿਸਟਰ ਹੋ, ਤੁਹਾਡੀ ਪੁਲਿਸ ਵਿੱਚ ਪੈ ਕੇ ਜਿਹੜੇ ਬੰਦੇ ਨੂੰ ਫਿਰੌਤੀ ਦਾ ਟੈਲੀਫੋਨ ਤੇ ਚਿੱਠੀ ਆਂਦੀ, ਇਹ ਸਾਰੇ ਸੌਦੇ ਪੰਜਾਬ ਪੁਲਿਸ ਵਿੱਚ ਬਹਿ ਕੇ ਨਿਬੇੜਦੀ। ਕੀ ਪੰਜਾਬ ਪੁਲਿਸ ਦਾ ਕੰਮ ਵਿਚੋਲਪਣ ਕਰਨਾ ਜੀ ਗੈਂਗਸਟਰਸ ਦੇ ਨਾਲ? ਐਂਡ ਬਕਾਇਦਾ ਤੌਰ ਤੁਹਾਡੀ ਦੇਖ ਰੇਖ ਦੇ ਵਿੱਚ, ਤੇ ਤੁਹਾਨੂੰ ਇਸ ਗੱਲ ਦੀ ਸਾਰੀ ਨੌਲੇਜ ਹੈ ਕਿ ਪੰਜਾਬ 'ਚ ਹੋ ਕੀ ਰਿਹਾ, but you have turned a blind eye, ਜਿਸ ਤਰ੍ਹਾਂ ਕਹਿੰਦਾ ਅੱਖ ਮੀਟ ਲਈ। ਪੰਜਾਬ ਦੇ ਕੱਲ ਗੁਰਦਾਸਪੁਰ ਜ਼ਿਲ੍ਹੇ 'ਚ ਸੈਂਟਰਲ ਜੇਲ੍ਹ ਦੇ ਵਿੱਚ ਦਿਨ ਦਿਹਾੜੇ ਜਿਹੜੀ ਫਾਇਰਿੰਗ ਹੋਈ ਹੈ, ਜਿਸ ਤਰ੍ਹਾਂ ਕੈਦੀ ਆਪਸ 'ਚ ਲੜੇ ਨੇ, ਇਹ ਕੋਈ ਅੱਠਵੀਂ ਦਸਵੀਂ ਵਾਰਦਾਤ। ਇੱਕ ਪਾਸੇ ਟੀਵੀ ਦੀ ਇੰਟਰਵਿਊਜ਼ ਚੱਲਦੀਆਂ, ਅਜੇ ਤੱਕ ਤੁਸੀਂ ਨਸ਼ਰ ਨਹੀਂ ਕਰ ਸਕੇ ਕਿਹੜੀ ਜੇਲ੍ਹ ਦੇ ਵਿੱਚ ਤੇ ਕਿਸ ਤਰ੍ਹਾਂ ਇੰਟਰਵਿਊਜ਼ ਹੋਈਆਂ ਨੇ, ਕਿਉਂਕਿ ਸਾਡਾ ਸਿੱਧਾ ਦੋਸ਼ ਹੈ ਆਪੋਜੀਸ਼ਨ ਦਾ। ਇਹ ਸਾਰਾ ਕੁਝ ਤੁਹਾਡੀ ਮਰਜ਼ੀ ਨਾਲ ਤੇ ਦਿੱਲੀ ਦੀ ਮਰਜ਼ੀ ਨਾਲ ਤੁਸੀਂ ਕਰ ਰਹੇ ਹੋ। ਕਿਸਾਨਾਂ ਵਿੱਚ ਪਹਿਲੇ ਪਾੜ ਪਾਈ, ਸੰਯੁਕਤ ਕਿਸਾਨ ਮੋਰਚੇ ਨੂੰ ਪਹਿਲੇ ਦੋ ਹਿੱਸਿਆਂ 'ਚ ਵੰਡਿਆ, ਫੇਰ ਸਾਡੇ ਨੌਜਵਾਨ ਵੀਰਾਂ ਨੂੰ ਬਾਰਡਰ ਦੇ ਉੱਤੇ ਹਰਿਆਣੇ ਦੇ ਲਗਾਤਾਰ ਵੀਹ ਦਿਨ ਗੋਲੇ ਜਦੋਂ ਉੱਥੋਂ ਸੁੱਟੇ ਗਏ, ਗੋਲੀਆਂ ਮਾਰੀਆਂ ਗਈਆਂ, ਫੱਟੜ ਕੀਤਾ ਗਿਆ, ਦੁਨਾਲੀਆਂ ਦਾ ਇਸਤੇਮਾਲ ਕੀਤਾ ਗਿਆ, ਅੱਜ ਦੇ ਦਿਨ ਤੱਕ ਕੋਈ ਇਨਵੈਸਟੀਗੇਸ਼ਨ ਨਹੀਂ। ਸ਼ੁਭਕਰਨ ਸਿੰਘ ਦੀ ਮੌਤ ਉੱਤੇ ਅੱਜ ਦੇ ਦਿਨ ਵੀ ਐਫ ਆਈ ਆਰ ਬਲੈਂਕ ਹੈ।
ਇੱਥੋਂ ਮੈਂ ਪੰਜਾਬ ਦੇ ਵੀਰਾਂ ਨੂੰ ਤੇ ਭੈਣਾਂ ਨੂੰ ਇਹ ਅਪੀਲ ਕਰਾਂਗਾ ਕਿ ਹੁਣ ਸਾਰਾ ਕੁਝ ਤੁਹਾਡੇ ਸਾਹਮਣੇ। ਇਸ ਪਾਰਟੀ ਦਾ ਨਾ ਕੋਈ ਪ੍ਰੋਗਰਾਮ ਹੈ, ਨਾ ਕੋਈ ਏਜੰਡਾ। ਜੇ ਕਲੋਜ਼ਲੀ ਵਾਚ ਕਰੋ, ਜੋ ਬੀਜੇਪੀ ਸੈਂਟਰ 'ਚ ਕਰ ਰਹੀ ਏਜੰਸੀਆਂ ਦਾ ਇਸਤੇਮਾਲ ਇੱਥੇ ਵਿਜੀਲੈਂਸ ਦਾ ਹੋ ਰਿਹਾ। ਜੋ ਪ੍ਰੈਸ ਨੂੰ ਕੰਟਰੋਲ ਕੀਤਾ ਉਹਨਾਂ ਨੇ ਨੈਸ਼ਨਲ ਲੈਵਲ ਤੇ, ਤੁਸੀਂ ਸੂਬੇ ਦੇ ਲੈਵਲ ਤੇ ਕੀਤਾ। ਜੋ ਖਰੀਦੋ ਫਰੋਖਤ ਭਾਜਪਾ ਵਾਲੇ ਨਾਲ ਦੇ ਸੂਬਿਆਂ 'ਚ, ਹਰਿਆਣਾ, ਹਿਮਾਚਲ ਤੋਂ ਲੈ ਕੇ ਸਾਰੇ ਹਿੰਦੁਸਤਾਨ 'ਚ ਆਪੋਜੀਸ਼ਨ ਪਾਰਟੀਆਂ ਦੇ ਐਮਐਲਏ ਤੋੜਨੇ, ਐਮਪੀ ਤੋੜਨੇ, ਉਹ ਕਰ ਰਹੇ ਨੇ, ਉਹੀ ਕੰਮ ਤੁਸੀਂ ਕਰ ਰਹੇ ਹੋ। ਇੱਥੋਂ ਕੀ ਜਿਹੜਾ ਮੇਰਾ ਕਈ ਦਫਾ ਮੈਂ ਇਹ ਗੱਲ ਕਹੀ ਕਿ ਜਿਹੜੀ ਆਪ ਹੈ ਬਿਲਕੁਲ ਇੱਕ ਕਲੋਨਡ ਪਾਰਟੀ ਮੈਨੂੰ ਤੇ ਨਜ਼ਰ ਆਂਦੀ ਹੈ ਕਿ ਬੀਜੇਪੀ ਦਾ ਕਲੋਨ ਹੈ। ਹਰ ਇਸ਼ਾਰਾ ਵਿਸ਼ੇਸ਼ ਤੌਰ ਪੰਜਾਬ ਦੇ ਸੂਬੇ ਵਿੱਚ ਭਗਵੰਤ ਮਾਨ ਨੇ ਉਹ ਗੱਲ ਕਰ ਰਿਹਾ ਜਿਹੜੀ ਪੰਜਾਬ ਦੇ ਇੰਟਰਸਟ ਦੇ ਖਿਲਾਫ ਹੋਏ। ਨਾ ਇਹਨੇ ਪੰਜਾਬ ਦੀ ਟੈਰੀਟਰੀ ਨੂੰ ਪ੍ਰੋਟੈਕਟ ਕੀਤਾ, ਨਾ ਪੰਜਾਬ ਦੇ ਇੰਟਰਸਟ ਨੂੰ ਪ੍ਰੋਟੈਕਟ ਕੀਤਾ। ਸੋ ਅੱਜ ਭਗਵੰਤ ਜੀ, ਜਿਹੜੇ ਤੁਸੀਂ ਲੈ ਕੇ ਗਏ ਹੋ, ਬਹੁਤ ਹੀ ਮਾੜੀ ਇਹ ਪਿਰਤ ਤੁਸੀਂ ਸ਼ੁਰੂ ਕੀਤੀ। ਇਹ ਆਇਆ ਰਾਮ ਤੇ ਗਿਆ ਰਾਮ ਦੀ ਸਿਆਸਤ ਅਜੇ ਤੱਕ ਪੰਜਾਬ 'ਚ ਬਹੁਤ ਘੱਟ ਹੋਈ ਸੀ, ਬਟ ਮੈਨੂੰ ਅਫਸੋਸ ਦੀ ਗੱਲ ਇਹ ਹੈ ਕਿ ਭਗਵੰਤ ਜੀ, ਅੱਜ ਤੁਸੀਂ ਜਿਹੜੀ ਯੂਪੀ ਕਰਨ ਹੈ, ਯੂਪੀ ਦੀ ਸਿਆਸਤ ਤੇ ਬਿਹਾਰ ਦੀ ਸਿਆਸਤ ਪੰਜਾਬ 'ਚ ਨਵੇਂ ਸਿਰੋਂ ਲੈ ਆਂਦੀ। ਮੈਂ ਦੋ ਟਰਮਸ, ਮੇਰੇ ਵੀਰੋ ਤੇ ਭੈਣੋ, ਲੋਕ ਸਭਾ ਤੇ ਰਾਜ ਸਭਾ 'ਚ ਰਿਹਾ। ਮੌਜੂਦਾ ਬਹੁਤ ਸਾਰੇ ਐਮਪੀ ਮੇਰੇ ਦੋਸਤ ਵੀ ਨੇ, ਉਹਨਾਂ ਵਿੱਚ ਬਹੁਤ ਸਾਰੇ ਜਿਹੜੇ ਭਾਜਪਾ 'ਚ ਨੇ। ਉਹਨਾਂ ਨੂੰ ਮੈਂ ਜਦੋਂ ਪੁੱਛਦਾ ਰਿਹਾ ਕਿ ਤੁਹਾਡਾ ਪਿਛੋਕੜ ਕੀ ਕੀ, ਤੁਸੀਂ ਸ਼ੁਰੂ ਤੋਂ ਆਰਐਸਐਸ ਜਾਂ ਬੀਜੇਪੀ ਨਾਲ ਹੋ, ਤੇ ਬਹੁਤ ਸਾਰੇ ਸਾਨੂੰ ਹੱਸ ਕੇ ਨੱਬੇ ਪਰਸੈਂਟ ਕਹਿੰਦੇ ਰਹੇ, ਬਾਜਵਾ ਸਾਹਿਬ, ਅਸੀਂ ਤੇ ਤੁਹਾਡੀ ਪਾਰਟੀ ਨਾਲ ਆ, ਮੇਰਾ ਫਾਦਰ, ਮੇਰਾ ਦਾਦਾ ਤੇ ਕਾਂਗਰਸ ਸੀ। ਜਦੋਂ ਕਾਂਗਰਸ ਦੀ ਗੱਲ ਥੋੜੀ ਮੋਟੀ ਘਟਣੀ ਸ਼ੁਰੂ ਹੋਈ, ਅਸੀਂ ਫਿਰ ਮੁਲਾਇਮ ਸਿੰਘ ਜੀ ਵੱਲ ਚਲੇ। ਜਦੋਂ ਮੁਲਾਇਮ ਸਿੰਘ ਜੀ ਦੀ ਗੱਲ ਘਟਣੀ ਸ਼ੁਰੂ ਹੋਈ, ਅਸੀਂ ਮਾਇਆਵਤੀ ਜੀ ਵੱਲ ਚਲੇ, ਤੇ ਹੁਣ ਮਾਇਆਵਤੀ ਦੀ ਘਟੀ ਏ ਤੇ ਅਸੀਂ ਹੁਣ ਭਾਜਪਾ ਦੇ ਨਾਲ ਆ ਗਏ। ਸੋ ਆ ਜਿਹੜਾ ਇੱਕ ਤੁਸੀਂ ਕੰਮ ਕੀਤਾ ਤੇ ਹੋਰ ਬਹੁਤ ਸਾਰੇ ਕਰਨ ਨੂੰ ਫਿਰ ਰਹੇ ਹੋ, ਮੈਂ ਉਹਨੂੰ ਕੰਡੈਮ ਕਰਨਾ। ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ, ਇਸ ਕਿਸਮ ਦੇ ਲੋਕ ਨਾਨ ਸੀਰੀਅਸ ਜਿਹੜੇ ਨੇ ਕੈਂਡੀਡੇਟ ਕੱਢੇ ਨੇ ਤੇ ਜਿਹੜੇ ਨੋਨ ਡਿਫੈਕਟਰਸ ਨੇ, ਜਿਨ੍ਹਾਂ ਨੇ ਆਪਣੀ ਜ਼ਮੀਨ ਵੇਚ ਜ਼ਮੀਰ ਵੇਚ ਦਿੱਤੀ, ਜਿਨ੍ਹਾਂ ਨੇ ਆਪਣੇ ਇਲੈਕਟੋਰੇਟ ਦਾ ਸੌਦਾ ਕਰ ਲਿਆ ਚੰਦ ਪੈਸਿਆਂ ਵਾਸਤੇ ਤੇ ਚੰਦ ਪੋਜੀਸ਼ਨਸ ਵਾਸਤੇ, ਉਹਨਾਂ ਨੂੰ ਆਉਣ ਵਾਲੀ ਪਾਰਲੀਮੈਂਟ 'ਚ ਕੰਪਲੀਟਲੀ ਰਿਜੈਕਟ ਕਰਕੇ ਘੱਲੋ। ਤੇ ਜਿੰਨੇ ਵੀ ਆ ਵਿਸ਼ੇਸ਼ ਤੌਰ ਦੋ ਤਿੰਨ ਜਿਹੜੇ ਡਿਫੈਕਟਰ ਕਾਂਗਰਸ ਚੋਂ ਗਏ ਨੇ, ਮੈਨੂੰ ਯਕੀਨ ਦਿਵਾਨਾ ਕਿ ਪ੍ਰਤਾਪ ਸਿੰਘ ਬਾਜਵਾ ਤੇ ਕਾਂਗਰਸ ਪਾਰਟੀ ਵਿਸ਼ੇਸ਼ ਧਿਆਨ ਤੁਹਾਡਾ ਰੱਖੇ। ਤੇ ਮੇਰਾ ਓਪਨ ਚੈਲੰਜ, ਇਹਨਾਂ ਚੋਂ ਇੱਕ ਵੀ ਅਸੀਂ ਜਿੱਤ ਕੇ ਨਹੀਂ ਆਏ। ਮੈਨੂੰ ਪੂਰਨ ਫੇਥ ਹੈ ਪੰਜਾਬ ਦੇ ਪੜ੍ਹੇ ਲਿਖੇ ਇਲੈਕਟੋਰੇਟ ਤੇ ਤੇ ਨੌਜਵਾਨ ਜਿਹੜੇ ਪੰਜਾਬ ਦੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ, ਇਹ ਬੇਜ਼ਮੀਰੀਆਂ ਨੂੰ ਇਹਨਾਂ ਨੂੰ ਦੱਸ ਦਿਓ ਕਿ ਪਿਛਲੇ ਪਾਸੇ ਅੰਬੇਦਕਰ ਸਾਹਿਬ ਦੀ ਤੇ ਭਗਤ ਸਿੰਘ ਜੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀਆਂ ਤਸਵੀਰਾਂ ਨਾਲ ਗੱਲ ਨਹੀਂ ਬਣਦੀ, ਉਹਨਾਂ ਦੀ ਸੋਚ ਤੇ ਪਹਿਰਾ ਦੇਣ ਨਾਲ ਬਣਦੀ ਹੈ। ਸੋ ਮੈਂ ਅੱਜ ਚੱਬੇਵਾਲ ਹੋਣਾਂ ਨੂੰ ਜਾਣ ਦਾ ਬਹੁਤ ਮੈਨੂੰ ਭਾਰੀ ਅਫਸੋਸ ਹੈ। ਅਸੀਂ ਸਾਰੀ ਪਾਰਟੀ ਨੇ ਉਹਨਾਂ ਨੂੰ ਇੱਜ਼ਤ ਦਿੱਤਾ, ਮਾਣ ਦਿੱਤਾ, ਆਪਣਾ ਛੋਟਾ ਵੀਰ ਸਮਝਿਆ। ਹਰ ਮੇਰੀ ਪ੍ਰੈਸ ਕਾਨਫਰੰਸ ਮੇਰੇ ਸੱਜੇ ਜਾਂ ਖੱਬੇ ਹੱਥ ਬੈਠਦੇ ਰਹੇ। ਉਹ ਚੱਬੇਵਾਲ ਸਾਹਿਬ, ਇੱਕ ਛੋਟੇ ਜਿਹੇ ਲਾਲਚ ਕਾਰਨ ਤੁਸੀਂ ਹਮੇਸ਼ਾ ਵਾਸਤੇ ਆਪਣੀ ਮਾਂ ਪਾਰਟੀ ਦੇ ਪਿੱਠ ਛੁਰਾ ਮਾਰ ਕੇ, ਐਂਡ ਹਮੇਸ਼ਾ ਵਾਸਤੇ ਮੇਰੀ ਗੱਲ ਪੱਕੇ ਤੌਰ ਸਮਝ ਲਓ, ਇਹ ਔਨ ਰਿਕਾਰਡ ਹੈ ਜਿਹੜੀ ਸਮੁੱਚੇ ਪੰਜਾਬੀਆਂ ਦੇ ਕੋਲ ਰਿਕਾਰਡ ਰਹਿਣਾ ਆਂਦੇ ਕਈ ਸੌ ਸਾਲ ਆ ਵੀਡੀਓ ਰਿਕਾਰਡਿੰਗ ਜਿਹੜੀ ਹੈ, ਤੁਸੀਂ ਹਮੇਸ਼ਾ ਵਾਸਤੇ ਪੋਲੀਟੀਕਲ ਓਬਲੀਵੀਅਨ ਚਲੇ ਗਏ। You have finished a very good career that you have. You were educated. ਅਸੀਂ ਕਦੀ ਵੀ ਨਹੀਂ ਸੀ ਸੋਚ ਸਕਦੇ ਕਿ ਡਾਕਟਰ ਚੱਬੇਵਾਲ ਤੇ ਚੱਬੇਵਾਲ ਤੋਂ ਜਾਣ ਤੋਂ ਬਾਅਦ ਉਹਦਾ ਮਤਲਬ ਹੈ ਕਿ ਕਿਹਦੇ ਤੇ ਬੰਦਾ ਆਸ ਕਰੇ ਤੇ ਕਿਹਦੇ ਤੋਂ ਉਮੀਦ ਕਰੇ। ਆਪਣੀ ਮਾਂ ਦੀ ਪਿੱਠ 'ਚ, ਸੁੱਤੀ ਮਾਂ ਦੀ ਪਿੱਠ 'ਚ ਛੁਰਾ ਮਾਰ ਕੇ ਇੱਕ ਨੌਜਵਾਨ ਬੱਚਾ ਜਦੋਂ ਜਾਂਦਾ ਹੈ, ਉਹ ਫਿਰ ਪਰਿਵਾਰ ਨੂੰ ਪਤਾ ਲੱਗਦਾ ਕਿ ਉਹਦਾ ਮਾਂ ਦਾ ਹਾਲ ਕੀ ਹੁੰਦਾ। ਤੁਸੀਂ ਅੱਜ ਇਹ ਜੋ ਕੁਝ ਕੰਮ ਕੀਤਾ, ਸਾਨੂੰ ਬਹੁਤ ਭਾਰੀ ਅਫਸੋਸ ਹੈ। ਭਗਵੰਤ ਮਾਨ ਹੋਰ ਜੋ ਮਰਜ਼ੀ ਕਰਦਾ, ਬਟ ਇਹ ਚੀਜ਼ ਸਾਫ਼ ਤੌਰ ਉਹਨੇ ਪੰਜਾਬ 'ਚ ਐਸਟੈਬਲਿਸ਼ ਕਰ ਦਿੱਤੀ ਹੈ ਕਿ ਟੋਟਲੀ ਬੈਂਕਰਪਟ ਹੋ ਚੁੱਕੀ ਆਪ। ਇਹਨਾਂ ਕੋਲ ਕੋਈ ਵੋਲੰਟੀਅਰਸ ਤੇ ਇਹਨਾਂ ਨੂੰ ਫੇਥ ਨਹੀਂ, ਆਪਣੇ ਐਮਐਲਏ ਤੇ ਫੇਥ ਨਹੀਂ। ਬਾਨਵੇਂ ਆਦਮੀ ਉਹਨਾਂ 'ਚ ਕੋਈ ਖੜਾ ਕਰ ਲਏ ਤੇ ਤਿੰਨ ਚਾਰ ਛੱਡ ਲੀਆਂ ਨੇ। ਇਸ ਕਿਸਮ ਦਾ ਪੈਕੇਜ ਡੀਲ ਬਾਕੀਆਂ ਨੂੰ ਵੀ ਦਿੱਤਾ ਜਾ ਰਿਹਾ ਕਿ ਆਜੋ ਆਓ ਤੁਹਾਡਾ ਪ੍ਰਬੰਧ ਕਰਨੇ ਆ। ਬਾਕੀ ਅਸਲੀਅਤ ਪੰਜਾਬ ਦੀ ਕਿ ਕਿੰਨੇ ਕਿੰਨੇ ਚ ਇਹਨਾਂ ਦਾ ਸੌਦਾ ਹੋਇਆ, ਉਹ ਵੀ ਇਸ ਇਲੈਕਸ਼ਨ ਦੇ ਦੌਰ 'ਚ ਮੈਂ ਤੁਹਾਨੂੰ ਦੱਸਾਂਗਾ ਕਿ ਕਿੰਨੇ ਕਿੰਨਾ ਕੀ ਕੀ ਸੌਦਾ, ਫਾਈਨੈਂਸ਼ੀਅਲ ਇੱਥੇ ਸੌਦਾ ਕੀ ਹੋਇਆ। ਤਾਂ ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੀ ਗੱਲ ਪੂਰਾ
ਬਾਜਵਾ ਸਾਹਿਬ, ਪਾਰਟੀ ਆਲਾ ਕਮਾਨ ਨਾਲ ਕੋਈ ਗੱਲਬਾਤ ਹੋਈ ਹੈ?
ਬਾਜਵਾ ਜੀ, ਸਭ ਤੋਂ ਪਹਿਲਾਂ ਗੱਲ।
ਕਿਉਂਕਿ ਦਿੱਲੀ ਦੇ ਵਿੱਚ ਤੁਹਾਡੀ ਬਾਜਵਾ ਸਾਹਿਬ, ਦਿੱਲੀ ਦੇ ਵਿੱਚ ਤੁਹਾਡੀ ਪਾਰਟੀ ਦਾ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਵੀ ਹੈ।
ਵਾਰੀ ਵਾਰੀ ਕਰ।
ਕਿਆ ਪਾਰਟੀ ਆਲਾ ਕਮਾਨ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ ਕਿ ਪੰਜਾਬ ਦੇ ਵਿੱਚ ਤੁਹਾਡੇ ਲੀਡਰਾਂ ਨੂੰ ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰਾਇਆ ਜਾ ਰਿਹਾ ਹੈ?
ਦੇਖੋ, ਗੱਲ ਇਸ ਤਰ੍ਹਾਂ, ਮੈਂ ਤੇ ਗੱਲ ਕਿਸੇ ਨਾਲ ਕੀਤੀ, ਇਹ ਸਾਰੀ ਗੱਲ ਤੇ ਕਿਹੜੀ ਉਹਨਾਂ ਦੇ ਨੋਟਿਸ ਨਹੀਂ ਹੈ ਕੋਈ। ਜੇ ਫੇਰ ਵੀ ਮੈਂ ਮੇਰੀ ਜੋ ਆਪਣੀ ਸੋਚ ਹੈ ਕਿ ਭਗਵੰਤ ਮਾਨ ਇਸ ਟਾਈਮ ਹੋ ਸਕਦਾ ਦਿੱਲੀ ਦੀ ਇਹਨਾਂ ਦੀ ਆਪਣੀ ਲੀਡਰਸ਼ਿਪ ਦੇ ਕਾਬੂ ਵਿੱਚ ਵੀ ਨਾ। ਮੈਂ ਤਾਂ ਤੁਹਾਨੂੰ ਸਿੱਧੇ ਤੌਰ ਕਹਿ ਰਿਹਾ, ਇਹ ਡਾਇਰੈਕਸ਼ਨਸ ਲੈ ਰਿਹਾ ਬੀਜੇਪੀ। ਹੁਣ ਇਹ ਕੇਜਰੀਵਾਲ ਦੀ ਡਾਇਰੈਕਸ਼ਨ ਲੈ ਰਿਹਾ ਕਿ ਨਹੀਂ ਲੈ ਰਿਹਾ, ਮੈਨੂੰ ਇਹ ਇਲਮ ਨਹੀਂ। ਕਿ ਕੇਜਰੀਵਾਲ ਨੇ ਇਹਨੂੰ ਕੁਝ ਕਿਹਾ ਕਿ ਨਹੀਂ ਕਿਹਾ, ਮੈਨੂੰ ਇਲਮ ਨਹੀਂ। ਬਟ ਇਹ ਮੋਸਟ ਅਨਸਕਰੂਪਲਸ, ਇਹਨੂੰ ਵੀ ਇਹ ਪਤਾ, ਵੇਖੋ ਭਗਵੰਤ ਮਾਨ ਨੂੰ ਚੰਗੀ ਤਰ੍ਹਾਂ ਪਤਾ ਕਿ ਪਾਰਲੀਮੈਂਟ ਦੇ ਰਿਜ਼ਲਟਸ ਤੋਂ ਬਾਅਦ ਮੈਂ ਨਹੀਂ ਰਹਿਣਾ। ਐਂਡ ਸਮੁੱਚਾ ਆਪ ਜਦੋਂ ਵੀ ਸਾਨੂੰ ਕਿਤੇ ਇਹਨਾਂ ਦੇ ਮੰਤਰੀ ਤੇ ਐਮਐਲਏ ਮਿਲਦੇ, ਉਹ ਹੀ ਕਹਿੰਦੇ ਨੇ ਕਿ ਬਾਜਵਾ ਸਾਹਿਬ, ਕੁਝ ਕੋਸ਼ਿਸ਼ ਕਰੋ, ਇਹ ਸਾਡੇ ਕਿਤੇ ਪਾਸੇ ਹੋ ਜਾਏ ਤੇ ਪੰਜਾਬ 'ਚ ਵਿਧਾਨ ਸਭਾ 'ਚ ਵੀ ਸ਼ਾਂਤੀ ਰਹੇ ਤੇ ਪੰਜਾਬ ਦੇ ਲੋਕਾਂ ਨੂੰ ਵੀ ਕੋਈ ਸਾਹ ਦਾ ਸੌਖਾ ਸਾਹ ਉਹਨਾਂ ਨੂੰ ਆ ਸਕੇ। ਸੋ ਆ ਜਿਹੜੀ ਤੁਹਾਡੀ ਗੱਲ ਏ, ਉਹਨਾਂ ਦੇ ਨੋਟਿਸ ਵੀ ਹੈ, ਬਟ ਅਸੀਂ ਇਸ ਗੱਲ ਨੂੰ ਤਾਂ ਨਹੀਂ ਬਹੁਤਾ ਕਿਹਾ। ਮੈਨੂੰ ਇਹ ਪੂਰਨ ਇਨਫੋਰਮੇਸ਼ਨ ਕਿ ਆਪਣੀ ਸੈਂਟਰਲ ਪਾਰਟੀ ਦੀ ਲੀਡਰਸ਼ਿਪ ਤੇ ਇਹ ਕੰਟਰੋਲ 'ਚ ਬੰਦਾ ਹੈ ਨਹੀਂ। ਹੁਣ ਉਹ ਮੁੱਕਰਨ ਤੋਂ ਰਹੇ ਕਿਉਂਕਿ ਮੁੱਖ ਮੰਤਰੀ ਬਣਾ ਬੈਠੇ ਨੇ, ਟਾਈਮ ਤੇ ਹੀ ਇਹਨੂੰ ਬਦਲਿਆ ਜਾਏਗਾ ਜਾਂ ਬਦਲਣਗੇ ਉਹ ਨਾ ਵੀ ਰੱਖਣ, ਸਾਡੇ ਵਾਸਤੇ ਤਾਂ ਬਹੁਤ ਫਾਇਦਾ ਜੇ ਇਹਨੂੰ ਥੋੜਾ ਚਿਰ ਹੋਰ ਰੱਖ ਲੈਣ। ਸੋ ਬਾਕੀ ਬਾਹਰ ਜਾਣ, ਅਸੀਂ ਆਪਣੇ ਆਪ।
ਕਿਆਸਰਾਈਆਂ ਇਹ ਵੀ ਨੇ ਕਿ ਸਿਟਿੰਗ ਇੱਕ ਹੋਰ ਕਾਂਗਰਸ ਦਾ ਐਮਐਲਏ ਪਾਰਟੀ ਛੱਡਣਾ ਚਾਹੁੰਦਾ।
ਤੇ ਮੈਨੂੰ ਇਸ ਗੱਲ ਦਾ ਇਲਮ ਨਹੀਂ, ਮੈਨੂੰ ਇਸ ਗੱਲ ਦਾ ਇਲਮ ਨਹੀਂ ਹੈ, ਬਟ ਮੈਂ ਤੇ ਜਿਹੜੀ ਗੱਲ ਰੱਖੀ ਤੁਹਾਡੇ ਸਾਹਮਣੇ ਰੱਖੀ, ਮੈਂ ਤੇ ਤੁਹਾਡੇ ਸਾਹਮਣੇ ਰੱਖੀ ਏ ਕਿ ਜੇ ਕੋਈ ਇਮਾਨ ਵੇਚਣਾ ਚਾਹੁੰਦਾ, ਆਪਣੀ ਮਾਂ ਦੀ ਪਿੱਠ ਛੁਰਾ ਮਾਰਨਾ ਚਾਹੁੰਦਾ, ਆਪਣੇ ਇਲੈਕਟੋਰੇਟ ਨਾਲ ਧੋਖਾ ਕਰਨਾ ਚਾਹੁੰਦਾ, ਜੇ ਕੋਈ ਸੌਦਾ ਕਰਨਾ ਚਾਹੁੰਦਾ, ਤੇ ਸੌਦੇ ਕਰਨ ਤੋਂ ਤਾਂ ਫਿਰ ਕਿਸੇ ਨੂੰ ਕੋਈ ਰੋਕ ਨਹੀਂ ਸਕਦਾ।
ਬਾਜਵਾ ਸਾਹਿਬ, ਇੱਕ ਵਾਰ ਤੁਸੀਂ ਕਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਕੁਝ ਮੌਜੂਦਾ ਵਿਧਾਇਕ ਸਾਡੇ ਟੱਚ 'ਚ ਨੇ। ਤੁਸੀਂ ਇਹ ਗੱਲ ਕਹੀ ਸੀ ਮੀਡੀਆ ਸਾਹਮਣੇ ਵੀ, ਕੀ ਉਹ ਟੱਚ 'ਚ ਹੈਗੇ ਆ?
ਦੇਖੋ, ਬਹੁਤ ਹੱਦ ਤੱਕ ਰਹੇ ਨੇ, ਬਟ ਉਹ ਮੈਂ ਵੇਖਿਆ ਦੋ ਤਿੰਨ ਮਹੀਨਿਆਂ ਦੇ ਮੇਰੇ ਬਜਾਏ ਉਹ ਭਾਜਪਾ ਦੇ ਟੱਚ 'ਚ ਹੋ ਗਏ।
ਹੂੰ ਹੂੰ
ਉਹ ਹੁਣ ਆਫ ਲੇਟ ਉਹਨੇ ਅੰਦਾਜ਼ਾ ਲਾਇਆ ਕਿ ਇੱਥੋਂ ਤੇ ਸ਼ਾਇਦ ਅਸੀਂ ਜਿਸ ਟੀਚੇ ਤੱਕ ਪਹੁੰਚਣਾ, ਸ਼ਾਇਦ ਇਹ ਸਾਨੂੰ ਨਾ ਪਹੁੰਚਾ ਪਾਉਣ। ਉਹ ਭਾਜਪਾ ਦੇ ਨਾਲ ਤਕਰੀਬਨ ਪੰਤਾਲੀ ਕੁ ਬੰਦੇ ਇਨ ਟੱਚ 'ਚ ਨੇ।
ਬਾਜਵਾ ਜੀ, ਤੁਸੀਂ ਆ ਵੀ ਗੱਲ ਕੀਤੀ ਕਿ ਕਈ ਹੋਰਾਂ ਨੂੰ ਵੀ ਇਸ ਤਰ੍ਹਾਂ ਦਾ ਆਫਰ ਆਇਆ, ਤੁਸੀਂ ਦੱਸਿਆ ਕਿ ਥੋੜਾ ਫਾਈਨੈਂਸ ਵੀ ਇਹਦੇ ਵਿੱਚ ਆਇਆ ਹੈ, ਤੇ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਕਲੇਮ ਕੀਤਾ ਸੀਗਾ ਕਿ ਉਹਨਾਂ ਦੇ ਵਿਧਾਇਕਾਂ ਦੇ ਉੱਤੇ ਆਪਰੇਸ਼ਨ ਲੋਟਸ ਭਾਜਪਾ ਚਲਾਉਣਾ ਚਾਹੁੰਦੀ ਹੈ, ਕਿ ਤੁਸੀਂ ਵੀ ਇਸ ਤਰ੍ਹਾਂ ਦਾ ਕਲੇਮ ਕਰਦੇ ਹੋ ਕਿ ਕਾਂਗਰਸ ਦੇ ਉੱਤੇ ਹੁਣ ਆਮ ਆਦਮੀ ਪਾਰਟੀ ਸੇਮ ਚਲਾ ਰਹੀ ਹੈ?
ਦੇਖੋ, ਮੇਰੀ ਬੇਨਤੀ ਸੁਣੋ, ਇੱਕ ਪੂਰਾ ਸੈਸ਼ਨ ਇਹਨਾਂ ਨੇ ਵਿਗਾੜ ਦਿੱਤਾ। ਐਫ ਆਈ ਆਰ ਲਾਂਚ ਹੋਈ ਆ, ਵਿਜੀਲੈਂਸ ਦੇ ਦਫ਼ਤਰ ਗਏ, ਮਿਨਿਸਟਰ ਉੱਥੇ ਗਏ, ਐਮਐਲਏ ਗਏ, ਆਪਰੇਸ਼ਨ ਲੋਟਸ ਦਾ ਨਾਮ ਦਿੱਤਾ ਗਿਆ। ਮੈਂ ਇਸੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਜੀ, ਕਿਸ ਸਿਆਸਤ ਤੇ ਕਿਹੜੇ ਮਿਆਰ ਦੀ ਤੁਸੀਂ ਗੱਲਾਂ ਕਰਦੇ? ਜਿਹੜਾ ਤੁਸੀਂ ਕਿਸੇ ਟਾਈਮ ਭਗਵਾਨ ਬੀਜੇਪੀ ਤੇ ਐਲੀਗੇਸ਼ਨ ਲਾਇਆ ਸੀ, ਉਹ ਅੱਜ ਤੁਸੀਂ ਅੱਜ ਜਿੰਨੇ ਵੀ ਬੰਦੇ ਹੁਣ ਆਏ ਨੇ, ਇਹ ਸਾਰੇ ਦੇ ਸਾਰੇ ਕਾਂਗਰਸ ਤੋਂ ਐ। ਤੁਸੀਂ ਸਮਝਦੇ ਹੋ ਕਿ ਇੱਕ ਸਿਟਿੰਗ ਐਮਐਲਏ, ਜੇ ਇੱਕ ਸਿਟਿੰਗ ਐਮਐਲਏ ਅਸਤੀਫਾ ਦਿੰਦਾ ਤਾਂ ਬਿਨਾਂ ਕਿਸੇ ਸੌਦੇ ਤੋਂ ਹੋ ਗਿਆ ਹੋਣਾ ਕੰਮ। ਇੱਕ ਲੁਕਰੇਟਿਵ ਪੈਕੇਜ ਦਿੱਤਾ ਗਿਆ, ਉਹਦੀ ਜ਼ਮੀਰ ਨੂੰ ਖਰੀਦਣ ਦੀ ਗੱਲ ਕੀਤੀ, ਤੇ ਜਿਹੜੇ ਜ਼ਮੀਰ ਵੇਚਣ ਵਾਲੇ ਨੇ, ਇਤਿਹਾਸ ਇਸ ਗੱਲ ਦਾ ਗਵਾਹ ਹੈ, ਹਰ ਰਾਜ ਦੇ ਵਿੱਚ ਲੋਕਾਂ ਨੇ ਜ਼ਮੀਰਾਂ ਵੇਚੀਆਂ, ਆਪਣੇ ਸੂਬੇ ਦਾ ਤੇ ਦੇਸ਼ਾਂ ਦਾ ਤੇ ਕੌਮਾਂ ਦਾ ਵੀ ਨੁਕਸਾਨ ਕਰਿਆ।
बाजवा साहब, बड़ी बात आपने की है एक कि जो एमएलए आपके टच में थे और बीजेपी के टच में है फोर्टी फाइव, है ना?
ਬਾਜਵਾ ਸਾਹਿਬ, ਪਾਰਟੀਆਂ ਤਾਂ ਕਰਦੀਆਂ ਹੀ।
ये कैसे? क्योंकि हो सकता है ये तो
नहीं, ऐसा है कि किसी टाइम उनको उम्मीद थी कि हो सकता है इस सेक्शन के साथ हमारी कोई बात बने। अब उनको नजर आया कि इनके पास उतने एमएलए नहीं। वो उनका बेसिक पर्पस तो था भगवंत के साथ अपना they are having serious differences with the C M and his working, इसका वर्किंग स्टाइल, इसका नाम मिलना, इसका रूड बिहेवियर, उनको गाली गलोच करना, बहुत कुछ ये उनके साथ करता है। तो of late I have seen they keep meeting me. मेरे साथ अभी भी वो बारह पंद्रह लोगों इन टच जरूर है दोस्तों की तरह, और बहुत सारी ये इंफॉर्मेशन जो मैं आपको बता रहा हूं उन्हीं की तरफ से आ रही
कितने एम एल ए हैं टोटल जो
है।
ਮਤਲਬ
मैंने ये बताया था कि अब तो बारह चौदह है, किसी टाइम तो तकरीबन तीस बत्तीस थे। आज आज majority they have they are changing over to the B J P because B J P continuously is in touch with a lot of people.
Bajwa ਸਾਹਿਬ।
Bajwa साहब, ये दावा तो बी जे पी खुद भी नहीं करती है, ये बड़ी बात है।
हाँ जी, बी जे पी तभी करेगी जब महाराष्ट्र का जहाज लग जाएगा और भगवंत मान एकनाथ शिंदे की सीट पर बैठ जाएगा।
ये दावा तो बी जे पी खुद भी नहीं करती है।
ये तो तभी होगा। मैं तो पहले से कह रहा हूं, ये गलत तो है नहीं, ये टाइम ये साबित करेगा सारी बात।
ਬਾਜਵਾ ਜੀ, ਵਿਧਾਨ ਸਭਾ ਦੇ
ਬਾਜਵਾ ਸਾਹਿਬ, ਇੱਕ ਪਾਰਲੀ ਬਾਜਵਾ ਸਾਹਿਬ, ਪਾਰਲੀਮੈਂਟ ਦੀ ਟਿਕਟ ਦੇ ਲਈ ਚੱਬੇਵਾਲ ਸਾਹਿਬ ਚਲੇ ਗਏ ਆਮ ਆਦਮੀ ਪਾਰਟੀ, ਕੀ ਕਾਂਗਰਸ ਸੀਟ ਲਈ ਟਿਕਟ ਨਹੀਂ ਦੇ ਰਹੀ ਸੀ?
ਸਾਡੀ ਲਿਸਟ ਤੇ ਸਾਰਿਆਂ ਨੂੰ ਜਿਹੜਾ ਪੈਨਲ ਬਣਿਆ ਸੀ ਤਿੰਨ ਆਦਮੀਆਂ, he was one of the three and one of the probables, one of the probables. Any three could have got it. One of the probables, because I felt he was a good person, well educated. ਆ ਪੰਡ ਵੇਖੋ, ਇੰਨੀ ਭਾਰੀ ਵਿਚਾਰੇ ਸਿਰ ਤੇ ਚੁੱਕ ਕੇ ਕਾਂਗਰਸ ਵਾਸਤੇ ਲੈ ਕੇ ਗਏ। ਉਹ ਹੁਣ ਪਤਾ ਨਹੀਂ ਪੰਡ ਕਿਸ ਤਰ੍ਹਾਂ ਖੋਲੀ ਹੋਣੀ ਆ ਸੀਐਮ ਹਾਊਸ ਦੇ ਵਿੱਚ।
ਬਾਜਵਾ ਸਾਹਿਬ,
ਉਹਨਾਂ ਦਾ
बाजवा साहब,
ਵੜਿੰਗ ਸਾਹਿਬ ਕਹਿੰਦੇ ਵੜਿੰਗ
ਸੇਮ
बाजवा साहब,
ਸਾਹਿਬ ਕਹਿੰਦੇ ਨੇ
ਇਸੇ ਗੱਲ ਤੇ ਗੱਲ, ਇੱਕ ਮਿੰਟ, ਇਸੇ ਗੱਲ ਤੇ ਸਵਾਲ ਲੈਣਾ।
बाजवा साहब, चब्बेवाल साहब के जाने के बाद क्या ऐसा नहीं लग रहा है कि बहुत सारे और लीडर्स के ऊपर भी मतलब डाउट्स जो है ये सारा हो रहा है?
नहीं नहीं, सभी नहीं होता। हर देखिए, जब भी ऐसा माहौल बनता है, कोई एक दो लोग तो हो ही सकते हैं, बाकी तो बहुत सारे किरदार वाले लोग हैं। देखिए, एक बात समझ लीजिए, we are neither in the centre nor in the state. सबसे वल्नरेबल पोजीशन तो कांग्रेस की। We have nothing to offer except for love, और जिसका कांग्रेस के साथ और पंजाब के साथ प्यार है और वो उसूल वाला आदमी, बेअसूला नहीं, वो तो कहीं नहीं जाएगा। बेअसूलों का कुछ कहा नहीं जा सकता।
ਪਰ ਲੱਗਦਾ ਹੁਣ ਪਿਆਰ ਫਿੱਕਾ ਪੈ ਗਿਆ ਬਾਜਵਾ ਸਾਹਿਬ, ਜਿਸ ਤਰ੍ਹਾਂ ਕਿਉਂਕਿ ਸਿਆਸਤ ਦੇ ਵਿੱਚ ਅਸੀਂ ਦੇਖ ਰਹੇ ਹਾਂ ਪਾਰਟੀਆਂ ਤਾਂ ਖਰੀਦੋ ਫਰੋਖਤ ਕਰਦੀਆਂ, ਪਰ ਤੁਹਾਡੇ ਨੁਮਾਇੰਦੇ ਇੰਨੇ ਜ਼ਿਆਦਾ ਵਿਕਾਊ ਹੋ ਚੁੱਕੇ ਕਿ ਇੰਨੀ ਜਲਦੀ ਵਿਕ ਰਹੇ।
This has come as a very rude shock to us. One could never expect. ਅੱਜ ਤੋਂ ਦੋ ਦਿਨ ਤਿੰਨ ਦਿਨ ਪਹਿਲੇ ਤਾਂ ਸੈਸ਼ਨ ਖਤਮ ਹੋਇਆ। ਦੇਖੋ ਨਾ, ਤੁਸੀਂ ਆਪ ਗਵਾਹ ਹੋ ਸਾਰੇ, ਹੱਥ ਦੇ ਵਿੱਚ ਲੋਹੇ ਦੀਆਂ ਉਹ ਲੈ ਕੇ ਚੇਨਾਂ ਜਿਹੜੀਆਂ, ਇਹ ਗੱਲ ਕਹੀ ਕਿ ਭਗਵੰਤ ਸਿੰਘ ਮਾਨ ਦੇ ਗਿੱਟੇ ਨੂੰ ਚੇਨ ਬੰਨੀ ਜਾਏ। ਉਹ ਗਿੱਟੇ ਤੇ ਬੰਨ੍ਹਦੇ ਬੰਨ੍ਹਦੇ ਆਪਣੇ ਤੇ ਬਣਾ ਲਈ।
ਬਾਜਵਾ ਸਾਹਿਬ, ਜਿਸ ਪੰਡ ਦੀ ਗੱਲ ਹੈ,
प्रेस कॉन्फ्रेंस भी है तो कैसी तैयारी है?
चुनाव की घोषणा होने वाली है कल।
ਕੱਲ ਕੱਲ ਲੈ।
ਦੇਖੋ, ਇੱਕ ਚੀਜ਼ ਦੇਖੋ, ਇਲੈਕਸ਼ਨ ਕਮਿਸ਼ਨ ਤੇ ਜੋ ਉਹਨਾਂ ਦੀ ਅਨਾਉਂਸਮੈਂਟ ਕੱਲ ਹੋਣੀ ਹੈ ਸ਼ਾਮ ਨੂੰ, ਬਾਅਦ ਦੁਪਹਿਰ ਜਿਹੜੀ ਪ੍ਰੈਸ ਕਾਨਫਰੰਸ ਜੀ ਤਿੰਨ ਵਜੇ, जो प्रेस जो इलेक्शन कमीशन का कल उनकी लाइव प्रेस कॉन्फ्रेंस है, दोपहर को या शाम का टाइम है, तीन बजे तीन बजे का टाइम है, उससे पता चलेगा पंजाब कौन सी हमारी इलेक्शंस कौन से दौर में आती है। जनरली मई के महीने में Punjab is always the last end, क्योंकि क्या करते क्या है, ये बाहर से बीजेपी पहले बाकी की स्टेट से घूमती फिरती हुई, फिर इनकी कोशिश होती है कि जो वीकर स्टेट्स है, जहां बीजेपी कमजोर है, वहां से सारा काम निपटाते हुए फिर अपना सारा पैराफर्नेलिया लेकर ये फिर अटैक करने के लिए पंजाब पर आएंगे। जितना इना, इनका आरएसएस का काडर है, जितने इनके मंत्री हैं, जितने इनके संतरी हैं, सारे इकट्ठे होंगे, पंजाब पर अटैक किया जाएगा। तो ये इनकी कोशिश होगी बीजेपी की।
ਬਾਜਵਾ ਸਾਹਿਬ, ਚੱਬੇਵਾਲ ਸਾਹਿਬ ਤੋਂ ਵੀ ਅਸੀਂ ਅੱਜ ਗੱਲ ਕੀਤੀ, ਉਹਨਾਂ ਨੇ ਜਿਹੜੀ ਉਹ ਪੰਡ ਦੀ ਗੱਲ ਸੀ ਜਾਂ ਜੰਜੀਰਾ ਲੈ ਕੇ ਜਾਣ ਦੀ ਗੱਲ ਸੀ, ਅਸੀਂ ਉਹਨਾਂ ਨੂੰ ਪੁੱਛਿਆ ਕਿ ਹੁਣ ਉਹ ਕਿੱਥੇ ਗਈ ਹੈ।
ਬਾਜਵਾ ਸਾਹਿਬ ਤੁਸੀਂ
ਜਿਵੇਂ ਉਹਨਾਂ ਨੇ ਆਹ ਗੱਲ ਕਹੀ ਕਿ ਓਪੋਜੀਸ਼ਨ 'ਚ ਹੋਣ ਦੇ ਨਾਤੇ ਸਾਨੂੰ ਆਹ ਸਭ ਕਰਨਾ ਪੈਂਦਾ, ਇੱਕ ਸਿੰਬੋਲਿਕ ਉਹਦੇ। ਉਹ ਕਹਿੰਦੇ ਕਿ ਬਾਕੀ ਜਿਹੜੇ ਹੈਗੇ ਆ, ਉਹ ਵੀ ਮਾਨ ਸਰਕਾਰ ਦੇ ਜਿਹੜੇ ਉਹਨਾਂ ਨੇ ਕੰਮ ਕੀਤੇ ਆ, ਉਹਦੇ ਤੋਂ ਇਤਫਾਕ ਰੱਖਦੇ ਨੇ, ਉਹਨਾਂ ਨੂੰ ਪਸੰਦ ਆਏ ਨੇ, ਪਰ ਅਸੀਂ ਸਿਰਫ ਸਿੰਬੋਲਿਕਲੀ ਵਿਪਕਸ਼ 'ਚ ਹੋਣ ਦੇ ਨਾਤੇ ਆ ਕੰਮ ਕੀਤਾ।
ਹੁਣ ਕਿਉਂਕਿ ਉਧਰ ਚਲੇ ਗਏ ਨੇ, ਹੁਣ ਪੰਡ ਇਹਨਾਂ ਨੇ ਅੱਜ ਮਾਨ ਸਾਹਿਬ ਦੇ ਡਰਾਇੰਗ ਰੂਮ ਚ ਖੋਲ, ਇਹ ਦੱਸਦਾ ਨਾ, ਇਹ ਜਿਹੜੀ ਪੰਡ ਸੀ ਸਿਰ ਦੇ ਚੁੱਕੀ, ਉਹ ਖੋਲ ਲਈ ਹੈ। ਜਿਹੜੀ ਜਿਹੜਾ ਇਹਨਾਂ ਨੇ ਸੰਗਲ ਮਾਨ ਸਾਹਿਬ ਦੇ ਗਿੱਟੇ ਨੂੰ ਬੰਨਣਾ ਸੀ, ਉਹ ਅੱਜ ਆਪਣੇ ਬਣਵਾ ਲਏ ਉਹਨਾਂ ਦੇ ਘਰ ਦਾ।
ਬਾਜਵਾ ਸਾਹਿਬ, ਤੁਸੀਂ
ਤੇ ਪੰਡ ਖੋਲ ਕੇ ਉੱਥੇ ਉਹਨਾਂ ਦੇ ਡਰਾਇੰਗ ਰੂਮ 'ਚ ਉਹਨਾਂ ਦੇ ਆਲੀਸ਼ਾਨ ਜਿਹੜਾ ਕਾਰਪਟ, ਉਹਦੇ ਉੱਤੇ ਪੰਡ ਰੱਖ ਦਿੱਤੀ ਏ। ਤੇ ਹੁਣ ਪੰਡ ਇਹ ਚੁੱਕਣਗੇ ਉਹਨਾਂ ਦੀ ਕਰਜ਼ੇ ਦੀ ਪੰਡ ਦਾ ਇੱਕ ਹਿੱਸਾ ਇਹਨਾਂ ਨੂੰ ਦੇ ਦਿੱਤਾ, ਉਧਰ ਇਹਨਾਂ ਦਾ ਕੰਮ ਠੀਕ ਹੋ ਗਿਆ ਨਾਲ ਪਾਉਂਦੇ।
ਬਾਜਵਾ ਸਾਹਿਬ, ਅੱਜ ਨਵਜੋਤ ਸਿੰਘ ਸਿੱਧੂ ਆਏ ਸੀ ਚੰਡੀਗੜ੍ਹ, ਉਹ ਕਹਿੰਦੇ ਮੈਂ ਲੋਕ ਸਭਾ ਚੋਣ ਨਹੀਂ ਲੜੂੰਗਾ, ਕਹਿੰਦੇ ਮੈਂ ਪੰਜਾਬ ਨਹੀਂ ਛੱਡਣਾ ਚਾਹੁੰਦਾ, ਇਸ ਕਰਕੇ ਮੈਂ ਚੋਣ ਨਹੀਂ ਲੜੂੰਗਾ।
ਬਾਜਵਾ ਸਾਹਿਬ ਬਾਜਵਾ ਸਾਹਿਬ ਤੁਸੀਂ ਤੁਸੀਂ ਜਿਹੜੀ ਗੱਲ।
ਚਲੋ, ਉਹਨਾਂ ਦੇ ਇੰਡੀਪੈਂਡੈਂਟ ਓਪੀਨੀਅਨ ਹੈ ਜੀ। ਐਵਰੀਬਾਡੀ, ਵੇਖੋ, ਹਰ ਆਦਮੀ ਆਪਣੇ ਸਮਾਨ ਦਾ ਖੁਦ ਜਿਹੜਾ ਹੁੰਦਾ ਜ਼ਿੰਮੇਵਾਰ ਹੁੰਦਾ। ਜੋ ਤੁਸੀਂ ਗੱਲ ਕਹੀ, ਉਹ ਨਹੀਂ ਲੜਨਾ ਚਾਹੁੰਦੇ ਤੇ ਉਹਨਾਂ ਦੀ ਮਰਜ਼ੀ ਹੈ। ਕੋਈ ਹਰ ਆਦਮੀ ਤੇ ਲੜਨਾ ਨਹੀਂ ਚਾਹੁੰਦਾ ਜੀ। There are only thirteen seats, number of them, ਉਹਦੇ ਵਿੱਚ ਪੰਜ ਛੇ ਤੇ ਸਾਡੇ ਕੋਲ ਆਲਰੇਡੀ ਸਿਟਿੰਗ ਐਮਪੀਜ਼ ਹੈ ਨੇ, ਉਹ ਤੇ ਕੋਈ ਗੱਲ ਨਹੀਂ ਹੈ।
ਬਾਜਵਾ।